ਸਤਿ ਸ਼੍ਰੀ ਅਕਾਲ ਜੀ, D5 channel Punjabi ਵੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸਿਮਰਨਜੀਤ ਕੌਰ ਗਿੱਲ ਤੇ ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਹੁਸ਼ਿਆਰਪੁਰ ਦੇ ਵਿੱਚ ਹੋ ਰਹੇ 73ਵੇਂ ਵਨ ਮਹੋਤਸਵ ਦੇ ਵਿੱਚ ਸ਼ਿਰਕਤ ਕੀਤੀ ਹੈ, ਜਿੱਥੇ ਸੂਬਾ ਪੱਧਰੀ ਸਮਾਗਮ ਹੋ ਰਿਹਾ ਹੈ। ਤੇ ਹੁਸ਼ਿਆਰਪੁਰ ਦੇ ਸਮਾਗਮ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਫਿਲੌਰ ਜਾਣਗੇ, ਜਿੱਥੇ ਉਹਨਾਂ ਨੇ ਨਿਯੁਕਤੀ ਪੱਤਰ ਵੰਡਣੇ ਨੇ। ਤੇ ਹੁਸ਼ਿਆਰਪੁਰ ਦੇ ਵਿੱਚ ਮੰਚ ਤੋਂ ਸੰਬੋਧਨ ਕਰਦਿਆਂ ਹੋਇਆਂ ਉਹਨਾਂ ਨੇ ਉੱਥੇ ਪਹੁੰਚੇ ਹੋਏ ਕਿਸਾਨਾਂ ਨੂੰ ਇੱਕ ਹਦਾਇਤ ਦੇ ਦਿੱਤੀ ਹੈ ਤੇ ਨਾਲ ਹੀ ਇਹ ਇੱਕ ਤਰ੍ਹਾਂ ਦੀ ਚੇਤਾਵਨੀ ਵੀ ਮੰਨੀ ਜਾ ਰਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਬਹੁਤ ਹੀ ਸਪਸ਼ਟ ਅਤੇ ਸਾਫ਼ ਲਹਿਜੇ ਦੇ ਵਿੱਚ ਕਹਿ ਦਿੱਤਾ ਹੈ ਕਿ ਕਿਸਾਨ ਟਿਊਬਵੈਲਾਂ ਦੇ ਕੋਲ ਚਾਰ-ਚਾਰ ਰੁੱਖ ਲਗਾਉਣੇ ਸ਼ੁਰੂ ਕਰ ਦੇਣ, ਨਹੀਂ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕਾਨੂੰਨ ਵੀ ਲਿਆਂਦਾ ਜਾ ਸਕਦਾ ਹੈ। ਦਰਅਸਲ ਅੱਜ ਵਨ ਮਹਾਉਤਸਵ ਦੇ ਮੌਕੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਰੁੱਖ ਬਚਾਉਣ ਨੂੰ ਲੈ ਕੇ ਕਿਸਾਨਾਂ ਦੇ ਨਾਲ ਗੱਲਬਾਤ ਕੀਤੀ ਸੀ, ਕਿਸਾਨਾਂ ਨੂੰ ਸੰਬੋਧਨ ਕੀਤਾ ਸੀ ਤੇ ਇੱਥੇ ਹੀ ਮੰਚ ਦੇ ਉੱਤੇ ਖੜੋ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਹਿਮਾਚਲ ਦੇ ਵਿੱਚ ਮੌਜੂਦਾ ਸਥਿਤੀ ਦਾ ਹਵਾਲਾ ਦਿੱਤਾ। ਉਹਨਾਂ ਨੇ ਦੱਸਿਆ ਕਿ ਕਿਸ ਤਰੀਕੇ ਨਾਲ ਆਪਾਂ ਰੁੱਖ ਵੱਢ ਰਹੇ ਹਾਂ, ਪਰਾਲੀਆਂ ਨੂੰ ਅੱਗਾਂ ਲਾਈਆਂ ਜਾ ਰਹੀਆਂ ਨੇ ਤੇ ਆਉਣ ਵਾਲੀ ਪੀੜ੍ਹੀ ਵਾਸਤੇ ਆਕਸੀਜਨ ਤੱਕ ਬਚਾਈ ਨਹੀਂ ਜਾ ਰਹੀ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਇਸੇ ਚੀਜ਼ ਦਾ ਹਵਾਲਾ ਦਿੱਤਾ ਹੈ ਤੇ ਉਹਨਾਂ ਕਿਹਾ ਕਿ ਕੀ ਅਸੀਂ ਆਉਣ ਵਾਲੀ ਪੀੜ੍ਹੀ ਵਾਸਤੇ ਆਕਸੀਜਨ ਵੀ ਨਹੀਂ ਛੱਡਾਂਗੇ ਤੇ ਕੀ ਆਕਸੀਜਨ ਜਦੋਂ ਖਤਮ ਹੋ ਜਾਵੇਗੀ ਉਸ ਵਾਸਤੇ ਵੀ ਸਰਕਾਰ ਨੂੰ ਹੀ ਦੋਸ਼ੀ ਠਹਿਰਾਇਆ ਜਾਵੇਗਾ? ਸੋ ਚੰਗਾ ਹੈ ਕਿ ਟਿਊਬਵੈਲਾਂ ਦੇ ਕੋਲ ਚਾਰ-ਚਾਰ ਰੁੱਖ ਲਾਉਣੇ ਸ਼ੁਰੂ ਕਰ ਦੇਣ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਕਾਨੂੰਨ ਬਣਾਇਆ ਜਾਵੇਗਾ। ਇਸ ਤੋਂ ਇਲਾਵਾ ਮੁੱਖ ਮੰਤਰੀ ਭਗਵੰਤ ਮਾਨ ਨੇ ਹੋਰ ਕੀ ਕਿਹਾ ਹੈ, ਤੁਸੀਂ ਆਪ ਹੀ ਸੁਣੋ।
ਪਹਾੜ ਕਰਤੇ ਘੋਨੇ ਮੋਨੇ, ਦਰਖਤ ਸਾਰੇ ਵੱਢ ਕੇ ਵੇਚ ਕੇ ਖਾ ਗਏ ਤੇ ਹੋਰ ਪਾਣੀ ਨਾਲ ਪਹਾੜ ਤੁਰੇ ਆਉਂਦੇ ਨੇ। ਕਿਤੇ ਦਰਖਤ ਹੁੰਦੇ ਤਾਂ ਪਾਣੀ ਦੀ ਡਾਇਰੈਕਸ਼ਨ ਚੇਂਜ ਹੁੰਦੀ, ਉਹਦਾ ਫਲੋ ਘਟਦਾ, ਉਹ ਥੋੜਾ ਇੱਧਰ ਉੱਧਰ ਡਾਇਰੈਕਟ ਜਿਹੜੀ ਹੈ ਉਹਦਾ ਘੁਮਾਓ ਹੁੰਦਾ। ਹੁਣ ਸਿੱਧਾ ਹੀ ਪਾਣੀ ਆਉਂਦਾ, ਨਾਲ ਹੀ ਪਹਾੜ ਆ ਜਾਂਦਾ। ਸੋ ਇਸ ਕਰਕੇ ਇਹ ਸਰਕਾਰਾਂ ਦਾ ਕੰਮ ਨਹੀਂ। ਮੈਨੂੰ ਮਤਲਬ ਤੁਹਾਨੂੰ ਵੀ ਹੈਰਾਨੀ ਜਿਹੀ ਹੁੰਦੀ ਹੋਊਗੀ ਕਿ ਇਨਾਮਾਂ 'ਚ ਆਪਾਂ ਹੁਣ ਬੂਟੇ ਦੇਣ ਲੱਗ ਗਏ। ਇਨਾਮਾਂ 'ਚ ਕਿ ਇੱਕ ਬੂਟਾ ਵੀ ਦੇਵਾਂਗੇ ਤੁਹਾਨੂੰ ਜੀ। ਮਤਲਬ ਪਹਿਲਾਂ ਟਰੋਫੀਆਂ ਮਿਲਦੀਆਂ ਹੁੰਦੀਆਂ ਸੀ, ਹੁਣ ਬੂਟੇ ਦੇਣ ਲੱਗ ਗਏ। ਆਕਸੀਜਨ ਕਿੱਥੋਂ ਲਿਆਵਾਂਗੇ ਭਾਵੇਂ? ਸਾਹ ਤਾਂ ਲੈਣਾ ਹੈ, ਜਾਂ ਅਗਲੀ ਪੀੜ੍ਹੀ ਵਾਸਤੇ ਸਾਹ ਵੀ ਨਹੀਂ ਛੱਡ ਕੇ ਜਾਣੇ। ਅੱਜ ਮੈਂ ਇੱਕ ਸਲਾਹ ਦੇ ਰਿਹਾ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾ ਸਕਦੇ ਹਾਂ। ਬਿਜਲੀ ਫ੍ਰੀ ਹੈ ਜੀ ਪੰਜਾਬ 'ਚ, ਟਿਊਬਵੈੱਲਾਂ ਵਾਲੀ ਬਿਜਲੀ ਫ੍ਰੀ ਹੈ, ਖੇਤੀ ਵਾਲੀ। ਤੇ ਅੱਜ ਮੈਂ ਸਲਾਹ ਦੇ ਰਿਹਾ ਕਿਸਾਨਾਂ ਨੂੰ ਕਿ ਜਿਹਨੂੰ ਜਿਹਨੂੰ ਬਿਜਲੀ ਫ੍ਰੀ ਮਿਲਦੀ ਹੈ, ਮੋਟਰ ਫ੍ਰੀ ਚੱਲਦੀ ਹੈ, ਘੱਟੋ ਘੱਟ ਉਸ ਟਿਊਬਵੈੱਲ ਦੇ ਆਲੇ ਦੁਆਲੇ ਘੱਟੋ ਘੱਟ 4 ਦਰਖਤ ਜ਼ਰੂਰ ਲਾਵੇ। ਵੱਧ ਲਾਉਣੇ ਤਾਂ ਬਾਹਲੀ ਸ਼ਾਬਾਸ਼ ਹੈ।
ਹਜੇ ਤਾਂ ਇਹ ਸਲਾਹ ਹੈ, ਜੇ ਲੋੜ ਪਈ ਤਾਂ ਕਾਨੂੰਨ ਵੀ ਬਣਾਉਣਾ ਪੈ ਸਕਦਾ, ਕਿਉਂਕਿ ਆਕਸੀਜਨ ਚਾਹੀਦੀ ਹੈ। ਫਿਰ ਇਹ ਨਾ ਹੋਵੇ ਨਾ ਕਿ ਆਕਸੀਜਨ ਵਾਸਤੇ ਵੀ ਧਰਨੇ ਦੇਣੇ ਪੈਣ ਕਿ ਭਗਵੰਤ ਮਾਨ ਸਾਨੂੰ ਹੁਣ ਸਾਹ ਲੈਣ ਵਾਸਤੇ ਆਕਸੀਜਨ ਦੇਵੇ, ਜਿੱਥੋਂ ਮਰਜ਼ੀ ਦੇਵੇ, ਅਸੀਂ ਕੀ ਕਰੀਏ। ਪਰਾਲੀ ਨੂੰ ਅੱਗ ਲਾਉਣ ਤੋਂ ਆਪਾਂ ਨਹੀਂ ਡਰਦੇ, ਬਲਕਿ ਜਿਹੜਾ ਕੋਈ ਅਫਸਰ ਸਮਝਾਉਣ ਜਾਂਦਾ ਨਾ ਲਾਓ, ਉਹਨੂੰ ਕਹਿੰਦੇ ਆ ਡੱਬੀ ਫੜਾ ਕੇ ਤੀਲੀ ਤੂੰ ਲਾ। ਸੋ ਮਤਲਬ ਆਪਣੀ ਵੀ ਤਾਂ ਜ਼ਿੰਮੇਵਾਰੀ ਬਣਦੀ ਹੈ ਨਾ ਕੋਈ। ਹਾਂ, ਸਰਕਾਰਾਂ ਵੱਲੋਂ ਜਿੰਨਾ ਹੁੰਦਾ ਕਰਦੇ ਆ, ਘੱਟੋ ਘੱਟ ਕੋਸ਼ਿਸ਼ ਕਰਦੇ ਆ।
ਸੋ ਸਮੇਂ-ਸਮੇਂ ਤੇ ਸਰਕਾਰ ਦੇ ਵੱਲੋਂ ਅਜਿਹੀਆਂ ਹਦਾਇਤਾਂ ਦਿੱਤੀਆਂ ਜਾਂਦੀਆਂ ਨੇ, ਅਜਿਹੇ ਐਲਾਨ ਕੀਤੇ ਜਾਂਦੇ ਨੇ ਤਾਂ ਜੋ ਪੰਜਾਬ ਦੇ ਵਿੱਚ ਰੁੱਖਾਂ ਨੂੰ ਬਚਾਇਆ ਜਾ ਸਕੇ ਤੇ ਵੱਧ ਤੋਂ ਵੱਧ ਰੁੱਖ ਲਗਾਏ ਜਾ ਸਕਣ। ਹੁਣ ਵੇਖਣਾ ਹੋਵੇਗਾ ਕਿ ਕਿਸਾਨ ਮੁੱਖ ਮੰਤਰੀ ਭਗਵੰਤ ਮਾਨ ਦੇ ਇਸ ਐਲਾਨ ਤੋਂ ਬਾਅਦ ਕੀ ਰਵੱਈਆ ਅਪਣਾਉਂਦੇ ਨੇ ਤੇ ਕਿੰਨੇ ਕੁ ਕਿਸਾਨਾਂ ਦੇ ਵੱਲੋਂ ਰੁੱਖ ਲਗਾਏ ਜਾਂਦੇ ਨੇ ਤੇ ਕਿੰਨੇ ਕੁ ਕਿਸਾਨ ਇਹ ਪਹਿਲ ਕਦਮੀ ਅਪਣਾਉਂਦੇ ਨੇ। ਕੈਮਰਾਮੈਨ ਗੁਰਪ੍ਰੀਤ ਸਿੰਘ ਦੇ ਨਾਲ ਮੈਨੂੰ ਦਿਓ ਇਜਾਜ਼ਤ, ਬਣੇ ਰਹੋ ਸਾਡੇ ਨਾਲ D5 channel Punjabi ਤੇ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।